ਹਾਂਜੀ, ਆਪਾਂ ਲੱਗੇ ਹਾਂ ਅੱਜ ਸਿੰਪਲ ਆਲ ਓਵਰ ਸੂਟ ਕੱਟਣ। ਠੀਕ ਹੈ ਜੀ, ਇਹ ਬੜੇ ਪਨੇ ਦਾ ਸੂਟ ਆ ਆਪਣਾ, ਇਹਦੀ ਆਪਾਂ ਕਟਿੰਗ ਕਰਨ ਲੱਗੇ ਹਾਂ। ਤੁਸੀਂ ਵੀਡੀਓ ਸਾਰੀ ਜ਼ਰੂਰ ਦੇਖਿਓ। ਸਾਢੇ ਤਿੰਨ ਮੀਟਰ ਸੂਟ ਹੈ ਜੀ ਇਹ ਕੱਪੜਾ, ਬੜੇ ਪਨੇ 'ਚ ਹੈ। ਪਹਿਲਾਂ ਆਪਾਂ ਨੇ ਖਿੱਚ ਕੇ ਇਹਦੀ ਕਾਣ ਦੇਖ ਲੈਣੀ। ਹਰ ਇੱਕ ਸੂਟ ਦੀ ਤੁਸੀਂ ਕਾਣ ਦੇਖ ਲਿਆ ਕਰੋ ਖਿੱਚ ਕੇ ਵੀ ਕਾਣ ਤਾਂ ਨਹੀਂ ਹੈਗੀ, ਕਿਉਂਕਿ ਉਹ ਕੱਢਣੀ ਜ਼ਰੂਰੀ ਹੁੰਦੀ ਹੈ। ਨਹੀਂ ਫਿਰ ਸੂਟ 'ਚ ਪੈ ਜਾਵੇ ਤੇ ਸੂਟ ਸਹੀ ਨਹੀਂ ਬਣਦਾ, ਆਪਣਾ ਟੇਢਾ ਜਾਈ ਜਾਂਦਾ ਹੁੰਦਾ ਹੈ। ਕਾਣ ਜ਼ਰੂਰ ਕੱਢ ਲਿਆ ਕਰੋ ਪਹਿਲਾਂ। ਇਹਦੀ ਲੰਬਾਈ ਰੱਖਣੀ ਹੈ ਜੀ ਆਪਾਂ ਨੇ ਬਿਆਲੀ। ਆਪਾਂ ਨੇ ਇਹਦੀ ਕਟਾਈ ਕਰ ਲੈਣੀ ਹੈ ਪੰਤਾਲੀ। ਠੀਕ ਹੈ, ਤਿੰਨ ਇੰਚ ਆਪਾਂ ਨੇ ਵੱਧ ਰੱਖ ਲੈਣਾ। ਹਾਂਜੀ, ਆਪਾਂ ਨੇ ਦੋਨਾਂ ਪਾਸੇ ਤੇ ਮਿਣ ਲੈਣਾ ਹੈ ਪੰਤਾਲੀ। ਤੇ ਇਹਨੂੰ ਇੰਚੀ ਟੇਪ ਨੂੰ ਮਿਲਾ ਕੇ ਆਪਾਂ ਨੇ ਪੰਤਾਲੀ ਇੰਚ ਪਰ ਕੱਟ ਲੈਣਾ। ਤੇ ਹੁਣ ਆਪਾਂ ਨੇ ਇਹਨੂੰ ਪੁੱਠਾ ਕਰ ਲੈਣਾ ਕਮੀਜ਼ ਨੂੰ। ਤੇ ਤੁਸੀਂ ਫੁੱਲਾਂ ਦਾ ਵੀ ਧਿਆਨ ਜ਼ਰੂਰ ਰੱਖ ਲਿਆ ਕਰੋ, ਫੁੱਲ ਵੀ ਆਪਣੇ ਉੱਪਰ ਨੂੰ ਜਾਣੇ ਚਾਹੀਦੇ ਜਿੱਧਰ ਨੂੰ ਆਪਣਾ ਕਮੀਜ਼ ਦਾ ਗਲਾ ਹੁੰਦਾ। ਤੇ ਆਪਾਂ ਨੇ ਚਾਰ ਤਹਿਆਂ 'ਚ ਫੋਲਡ ਕਰ ਲਿਆ ਜੀ। ਇੱਕੀ ਬਰੈਸਟ ਵਾਲਿਆਂ ਦਾ ਆਪਾਂ ਸੂਟ ਕਟਾਈ ਕਰਨ ਲੱਗੇ ਹਾਂ ਜੀ। ਸਾਢੇ ਛੇ ਇੰਚ ਆਪਾਂ ਨੇ ਤੀਰਾ ਲੈ ਲਿਆ।
ਸਾਢੇ ਸੱਤ ਇੰਚ ਆਪਾਂ ਨੇ ਮੋਢਾ ਲੈ ਲਿਆ ਨੀਚੇ ਨੂੰ। ਅੱਧਾ ਇੰਚ ਆਪਾਂ ਨੇ ਇੱਥੇ ਕਾਟ ਪਾ ਦੇਣੀ ਮੋਢੇ ਕੋਲ ਤੇ। ਉੱਪਰ ਤੇ ਆਪਾਂ ਨੇ ਸਾਢੇ ਛੇ ਲਿੱਤਾ, ਨੀਚੇ ਤੇ ਆਪਾਂ ਨੇ ਛੇ ਕਰ ਲੈਣਾ। ਇੱਕੀ ਆਪਾਂ ਨੇ ਬਰੈਸਟ ਦੀ ਨਿਸ਼ਾਨੀ ਲਾ ਲੈਣੀ ਹੈ। ਅੱਧਾ ਇੰਚ ਆਪਾਂ ਨੇ ਕਾਟ ਪਾ ਦੇਣੀ ਹੈ ਤੀਰੇ ਦੀ। ਆਪਾਂ ਨੇ ਢਾਈ ਇੰਚ ਗਲੇ ਦੀ ਨਿਸ਼ਾਨੀ ਲਾਤੀ। ਸਾਢੇ ਤਿੰਨ ਤੇ ਆਪਾਂ ਨੇ ਗਲਾਈ ਦੇਣੀ ਹੈ ਜੀ ਮੋਢੇ ਨੂੰ। ਇੱਦਾਂ ਆਪਾਂ ਨੇ ਗਲਾਈ ਦੇ ਦੇਣੀ ਹੈ ਜੀ ਇਹਨੂੰ। ਇੱਕ ਇੰਚ ਦੀ ਆਪਾਂ ਨੇ ਮੂਹਰੇ ਕਾਟ ਪਾਉਣੀ ਹੈ ਮੁਰਲੇ ਫਰੰਟ ਪੱਲੇ ਨੂੰ, ਢਾਈ ਇੰਚ ਦੀ ਪਿੱਛੇ ਪਾਉਣੀ ਹੈ ਪਿਛਲੇ ਪੱਲੇ ਨੂੰ, ਮਤਲਬ ਇੱਦਾਂ ਗਲਾਈ ਦੇ ਦੇਣੀ ਜੀ ਤੁਸੀਂ। ਤੇ ਉੱਨੀ ਇਹਦੀ ਕਮਰ ਆਪਾਂ ਨੇ ਰੱਖ ਲੈਣੀ ਹੈ ਵੀਹ। ਸਾਈਡ ਸਿਲਾਈ ਇਹਦੀ ਸਾਢੇ ਪੰਦਰਾਂ, ਤੇਈ ਇਹਦੀ ਹਿੱਪ ਹੈ ਜੀ। ਹਿੱਪ ਵਧਾਉਣ ਦੀ ਲੋੜ ਨਹੀਂ, ਹਿੱਪ ਤੁਸੀਂ ਤੇਈ ਓ ਰੱਖ ਲਿਓ। ਤੁਸੀਂ ਢਾਈ ਤਿੰਨ ਇੰਚ ਦੀ ਪਹਿਲਾਂ ਸਿੱਧੀ ਸਿਲਾਈ ਲਾਉਣੀ ਹੈ ਜਾਂ ਤੁਸੀਂ ਫਿਟਿੰਗ ਦੀ ਨਿਸ਼ਾਨੀ ਲਾਉਣੀ ਹੈ, ਢਾਈ ਜਾਂ ਤਿੰਨ ਇੰਚ ਦੀ ਸਿੱਧੀ ਲਾਉਣੀ ਹੈ ਸਿਲਾਈ। ਉਸ ਤੋਂ ਬਾਅਦ ਫਿਰ ਸੱਤ ਇੰਚ ਪਰ ਰੱਖ ਕੇ ਆਪਾਂ ਨੇ ਮਿਲਾ ਦੇਣਾ ਜੀ। ਇੱਦਾਂ ਇੱਦਾਂ ਸਿਲਾਈ ਲਾਉਣੀ ਹੈ ਤੁਸੀਂ ਫਿਟਿੰਗ ਦੀ। ਅਤੇ ਆਪਾਂ ਨੇ ਹਿੱਪ ਨਾਲ ਲਾ ਦੇਣੀ ਹੈ ਨਿਸ਼ਾਨੀ। ਸਾਢੇ ਬਾਰਾਂ ਵਾਰ ਆਪਾਂ ਨੇ ਪਲੇਟਾਂ ਪਾ ਦੇਣੀਆਂ ਇਹਦੀ। ਸਾਢੇ ਤਿੰਨ ਆਪਾਂ ਨੇ ਪਲੇਟ 'ਚ ਗੈਪ ਰੱਖ ਲਿਆ। ਸੱਤ ਇੰਚ ਲੰਬੀ ਆਪਾਂ ਨੇ ਪਲੇਟ ਪਾਉਣੀ ਹੈ ਜੀ। ਤੇ ਦੋ ਇੰਚ ਦਾ ਗੈਪ ਛੱਡਣਾ ਆਪਾਂ ਨੇ ਪਲੇਟ 'ਚ, ਜਿਹੜੀਆਂ ਉੱਪਰ ਨੂੰ ਪਾਉਣੀਆਂ ਦੋ ਦੋ ਇੰਚ ਦੇ ਗੈਪ ਨਾਲ। ਆਪਾਂ ਨੇ ਟੇਢੀ ਪਲੇਟ ਦੀ ਨਿਸ਼ਾਨੀ ਲਾਤੀ। ਇਹ ਆਪਾਂ ਨੇ ਐਨ ਸੈਂਟਰ 'ਚ ਲਾਉਣੀ ਆ, ਉਹਦੇ ਖੂੰਜੇ ਦੇ ਵਿੱਚ ਤੇ ਪਲੇਟ 'ਚ ਪਾਉਣੀ ਆ।
ਇੱਦਾਂ ਲਾ ਲਿਆ ਕਰੋ ਜੀ ਤੁਸੀਂ ਵੀ ਨਿਸ਼ਾਨੀ। ਤੇ ਢਾਈ ਇੰਚ ਆਪਾਂ ਨੇ ਗਲੇ ਦੀ ਨਿਸ਼ਾਨੀ ਲਾ ਕੇ ਥੋੜ੍ਹਾ ਟੱਕ ਲਾਤਾ। ਅੱਧਾ ਇੰਚ ਆਪਾਂ ਨੇ ਡਾਊਨ ਕੱਟ ਪਾ ਕੇ ਇਹਦੀ ਕਟਿੰਗ ਕਰ ਦੇਣੀ ਜੀ ਇੱਦਾਂ। ਇੱਥੇ ਤੁਸੀਂ ਪਲੇਟਾਂ ਦੇ ਟੱਕ ਲਾ ਲੈਣੇ। ਠੀਕ ਹੈ ਜੀ, ਇਹ ਆਪਣਾ ਕਮੀਜ਼ ਕੱਟਿਆ ਗਿਆ। ਤੇ ਹੁਣ ਆਪਾਂ ਕੱਟਾਂਗੇ ਬਾਜੂ, ਬਾਹਾਂ ਕੱਟਾਂਗੇ ਆਪਾਂ ਹੁਣ। ਸਾਢੇ ਸੋਲਾਂ ਇੰਚ ਆਪਾਂ ਨੇ ਤਿਆਰ ਰੱਖਣੇ ਜੀ ਬਾਂਹ, ਆਪਾਂ ਨੇ ਤਿੰਨ ਕੁ ਇੰਚ ਵੱਧ ਲੈ ਲੈਣੀ ਆ, ਕਿਉਂਕਿ ਮੂਹਰੇ ਤੇ ਫੋਲਡ ਹੋ ਜਾਂਦਾ ਤੇ ਸਿਲਾਈ 'ਚ ਵੀ ਆ ਜਾਂਦਾ। ਬਾਂਹ ਆਪਾਂ ਨੇ ਖੁੱਲ੍ਹੀ ਓ ਰੱਖਣੀ ਆ ਦਸ ਇੰਚ ਪਰ ਪਹਿਲਾਂ ਆਪਾਂ ਨੇ ਨਿਸ਼ਾਨੀ ਲਾ ਲੈਣੀ ਜੀ। ਗੱਭੇ ਆਪਾਂ ਨੇ ਸਾਢੇ ਸੱਤ 'ਤੇ ਲਾ ਲੈਣੀ ਆ, ਮੂਹਰੇ ਤੇ ਖੁੱਲ੍ਹੀ ਆਪਾਂ ਨੇ ਰੱਖਣੀ ਆ ਸਾਢੇ ਅੱਠ। ਠੀਕ ਹੈ ਜੀ, ਆਹ ਨਾਲ ਮਿਲਾ ਲੈਣੀ ਆ। ਤਿੰਨ ਇੰਚ ਛੱਡ ਕੇ ਆਪਾਂ ਨੇ ਮੋਢੇ ਦੀ ਬਾਂਹ ਦੀ ਕਾਟ ਪਾ ਦੇਣੀ। ਇੱਦਾਂ ਨਿਸ਼ਾਨੀਆਂ ਮਿਲਾ ਕੇ ਆਪਾਂ ਨੇ ਬਾਂਹ ਦੀ ਕਾਟ ਪਾ ਦੇਣੀ। ਹੁਣ ਆਪਾਂ ਨੇ ਕੱਟਣੀ ਇਹਦੇ ਨਾਲ ਸਟ੍ਰੇਟ ਸਲਵਾਰ, ਆਪਾਂ ਪੱਲੇ ਨਹੀਂ ਪਾਉਣੇ ਹੈਗੇ ਜੀ ਇਹ 'ਚ। ਬੜੇ ਪਨੇ ਦਾ ਕੱਪੜਾ ਆਪਾਂ ਨੂੰ ਇਹਦੇ ਵਿੱਚ ਕੁੰਦੀਆਂ ਪਾਉਣ ਦੀ ਵੀ ਲੋੜ ਨਹੀਂ। ਆਪਾਂ ਨੇ ਇੱਦਾਂ ਹੀ ਇਹਨੂੰ ਚਾਰ ਤਹਿਾਂ ਦੇ ਵਿੱਚ ਰੱਖ ਲੈਣਾ ਜੀ। ਇੱਦਾਂ ਚਾਰ ਤਹਿਾਂ 'ਚ ਕਰ ਲਿਆ ਜੀ ਆਪਾਂ ਨੇ।
ਪੈਂਤੀ ਇੰਚ ਆਪਾਂ ਨੇ ਲੰਬੀ ਸਲਵਾਰ ਰੱਖਣੀ। ਆਪਾਂ ਨੇ ਕਰ ਲੈਣੀ ਇਕੱਤੀ ਦੀ ਕਟਾਈ ਕਰ ਲੈਣੀ, ਪੰਜ ਇੰਚ ਆਪਾਂ ਨੇ ਬੈਲਟ ਪਾ ਦੇਣੀ। ਇੱਦਾਂ ਆਪਾਂ ਨੇ ਥੱਲੇ ਮੂਰੀ ਦਾ ਨਿਸ਼ਾਨ ਲਾ ਦੇਣਾ। ਦਸ ਇੰਚ ਆਪਾਂ ਨੇ ਆਸਣ ਰੱਖ ਲੈਣਾ ਜੀ। ਤੇ ਆਹ ਮਿਲਾ ਕੇ ਇਹਦੇ ਨਾਲ ਨਿਸ਼ਾਨੀ ਲਾ ਕੇ ਆਪਾਂ ਨੇ ਕਟਿੰਗ ਕਰ ਦੇਣੀ। ਆਹ ਦੇਖੋ, ਚਾਰ ਤਹਾਂ 'ਚ ਆਪਣਾ ਕੱਪੜਾ ਆਪਾਂ ਨੇ ਇੱਕ ਵਾਰ 'ਚ ਕੱਟ ਦੇਣਾ। ਜੇ ਤੁਹਾਡੇ ਕੋਲ ਪੰਨਾ ਛੋਟਾ ਹੈ ਦੂਜਾ ਤੇ ਤੁਸੀਂ ਉੱਥੇ ਕੁੰਦੀਆਂ ਵੀ ਪਾ ਸਕਦੇ ਹੋ, ਜੇ ਤੁਹਾਨੂੰ ਪੰਨਾ ਛੋਟਾ ਲੱਗਦਾ, ਪਰ ਆਪਣੇ ਕੋਲ ਵੱਡੇ ਪੰਨੇ ਵਾਲਾ ਕੱਪੜਾ ਹੈ। ਆ ਮੂਰੀ ਕੋਲ ਤੇ ਆਪਾਂ ਨੇ ਟੇਢਾ ਰੱਖਣਾ ਥੋੜ੍ਹਾ ਜਿਹਾ, ਕਿਉਂਕਿ ਇੱਕ ਇੰਚ ਆਪਾਂ ਨੇ ਪਿੱਛੇ ਗਿੱਟੇ ਕੋਲ ਤੇ ਨੀਵੀਂ ਰੱਖਣੀ ਆ ਸਲਵਾਰ, ਕਿਉਂਕਿ ਚੱਕ ਨਹੀਂ ਹੁੰਦੀ ਹੈਗੀ ਫਿਰ ਪਿੱਛੇ ਤੇ। ਤੇ ਆਹ ਆਪਾਂ ਕੱਟਣ ਲੱਗੇ ਹਾਂ ਜੀ ਬੈਲਟ। ਕੱਪੜਾ ਆਪਣਾ ਵੈਸੇ ਬਚੇ ਗਿਆ, ਤਿੰਨ ਮੀਟਰ ਨਾਲ ਹੀ ਸਰ ਜਾਂਦਾ ਬੜੇ ਪੰਨੇ ਦਾ ਨਾ। ਇਹ ਆਪਣਾ ਹੈਗਾ ਤਾਂ ਸਾਢੇ ਤਿੰਨ ਮੀਟਰ। ਚੌਵੀ ਇੰਚ ਆਪਾਂ ਨੇ ਬੈਲਟ ਰੱਖਣੀ ਹੈ ਜੀ। ਸਾਢੇ ਸੱਤ ਆਪਾਂ ਨੇ ਲੰਬੀ ਰੱਖ ਲੈਣੀ ਬੈਲਟ, ਕਿਉਂ ਪੰਜ ਇੰਚ ਆਪਾਂ ਨੇ ਤਿਆਰ ਰੱਖਣੀ। ਸਾਢੇ ਸੱਤ ਦੀ ਆਪਾਂ ਨੇ ਕਟਾਈ ਕਰ ਦੇਣੀ ਹੈ ਜੀ ਬੈਲਟ ਦੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।